ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬੈੜ ਆ ਬਾਈ ਸੂਈ ਸਵਾਈ ਤੇ ਚਵਾਈ ਇਹਦੀ ਜਿਹੜੀ ਆਪਾਂ ਕਰਕੇ ਦਿਖਾਵਾਂਗੇ, ਤੇ ਇੱਕ ਬਾਈ ਗੱਬਣ ਬੈੜ ਆ। ਤੇ ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਵਧੀਆ ਚੱਲਦਾ ਬਾਈ ਕੰਮ ਕਾਰ?
ਬਾਈ ਵਧੀਆ ਜੀ। ਹਾਂਜੀ ਹਾਂਜੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਦੇ ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ।
ਤਪਾ ਤੇ ਭਦੌੜ ਸ਼ਹਿਰ ਜੀ।
ਮੋਬਾਈਲ ਨੰਬਰ ਬੋਲ।
ਬਾਹਠ ਅੱਠ ਸੌ ਦੋ ਜੀ ਅਠਾਰਾਂ ਛੇ ਚੁਤਾਲੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਬਈ?
ਇਹ ਬਾਈ ਪਹਿਲਣ ਵੈੜ ਹੈਗੀ ਤੇ ਇਹ ਐ ਜਿਵੇਂ ਮੰਨ ਕੇ ਚੱਲੋ ਵੀ ਛੱਤੀ ਸੈਂਤੀ ਦਿਨ ਹੋ ਗਏ ਇਹਨੂੰ।
ਠੀਕ ਆ, ਸੂਈ ਨੂੰ।
ਨਹੀਂ ਨਹੀਂ, ਟੀਕਾ ਭਰੇ ਨੂੰ ਦੁਬਾਰੇ ਗੱਭਣ ਨੂੰ।
ਠੀਕ ਆ ਪਰੇ ਨੂੰ। ਠੀਕ ਆ।
ਤੇ ਕੁਆਲਿਟੀ ਲੇਵੇ ਦੀ ਤੇ ਮਿਲਕ ਵੇਂਜ ਮਿਲਕਿੰਗ ਹਜੇ ਆਪਾਂ ਇਹਦੀ ਕਰਨੀ ਆ, ਨਵਾ ਕੇ ਹਟਿਆ ਤੂੰ ਪਹਿਲਾਂ।
ਹੂੰ ਠੀਕ ਆ ਬਾਈ। ਹੂੰ
ਤੇ ਬੱਚੀ ਦਾ ਜਿਹੜਾ ਫੇਸ ਫੂਸ ਆ ਉਹ ਦੇਖ ਲਓ ਤੁਸੀਂ,
ਫੇਸ ਨੇੜ ਤੋਂ ਚੈੱਕ ਕਰਵਾਉਂਦੇ ਆ, ਫੇਸ ਬਿਊਟੀ ਕਮਾਲ ਵਾਲਾ, ਕੀ ਬਾਤ ਆ।
ਬਰੀਡ ਦੇਖਿਓ, ਐਰ ਸ਼ਹਿਰ ਬਰੀਡ ਹੈਗੀ ਬੱਚੀ ਦੀ, ਪਰ ਕੁਆਲਿਟੀ ਪੂਰੀ ਟੌਪ ਆ।
ਹੂੰ ਐਰ ਸ਼ਹਿਰ ਬਰੀਡ ਆ, ਬੱਚੇ ਬਹੁਤ ਚੰਗੇ ਪਾਊ ਬਾਈ।
ਹਾਂ, ਇਹਦੀ ਹਾਈਟ ਲੈਂਥ ਪੂਰੀ ਚੰਗੀ ਹੈਗੀ, ਵੱਡੇ ਕੱਦ ਬੈੱਡ ਦੀ ਹੈਗੀ, ਨਿੱਕੀ ਜਿਹੀ ਬੱਚੀ ਨਹੀਂ।
ਹਾਂ ਸਹੀ ਗੱਲ ਆ ਬਾਈ, ਕੱਦ ਬੈੱਡ ਰੰਗ ਰੂਪ ਖਾਣ ਥੁਣ ਬਹੁਤ ਚੰਗਾ, ਫੇਸ ਬੜਾ।
ਡਾਕਟਰ ਬਾਹਲੀ ਨਹੀਂ ਆਪਾਂ ਕਹਿੰਦੇ, ਜਿੱਦੇ ਤਿਆਰ ਹੋ ਗਈ ਬੱਚੀ ਸਵਾ ਲੱਖ ਦੀ ਹੈਗੀ।
ਠੀਕ ਆ ਬਾਈ।
ਹਾਂ,
ਤੇ ਕਿੰਨਾ ਦੁੱਧ ਰੈਡੀ ਆ ਹੁਣ?
ਅੱਜ ਦੁੱਧ ਦੇ ਥੱਲੇ ਡਾਕਟਰ ਦਸ ਹੋਵੇ ਗਿਆਰਾਂ ਹੋਵੇ, ਆਪਾਂ ਦਸ ਕਿਲੋ ਕਹਿ ਕੇ ਦੇਵਾਂਗੇ।
ਠੀਕ ਆ ਠੀਕ ਆ ਬਾਈ।
ਹਾਂਜੀ, ਚਵਾਈ ਚਬੂਈ ਤਾਂ ਆਪਾਂ ਕਰ ਹੀ ਦੇਣੀ ਆ ਵੀਡੀਓ ਚ ਇੱਕ ਨੰਬਰ ਆ।
ਚਵਾਈ ਚਵਾਈ ਆਪਾਂ ਕਰਕੇ ਦਿਖਾ ਰਹੇ ਹਾਂ। ਚਵਾਈ ਬਾਈ ਤੁਹਾਡੇ ਸਾਹਮਣੇ ਆ ਜਾਣੇ, ਚਵਾਈ ਚਵਾਈ ਨੰਬਰ ਵਨ ਹੈ। ਕੱਦ ਬੈੱਡ, ਫੇਸ ਬਿਊਟੀ, ਬੋਦੀ ਬਾਦੀ, ਸਨੱਖ ਪਾਉਣਾ ਬੈੱਡ ਦੇ ਵਿੱਚ ਬਹੁਤ ਆ, ਬੱਚੇ ਬਹੁਤ ਚੰਗੇ ਪਾਊਗੇ।
ਤੇ ਬਾਕੀ ਸੀਲ ਠੰਡੀ ਦਾ ਤਾਂ ਕੋਈ ਡਾਕਟਰ ਅੰਤ ਹੀ ਨਹੀਂਗਾ, ਜਿਵੇਂ ਕਹਿੰਦੇ ਵੀ ਆਪਾਂ ਚੋਵਾਂਗੇ, ਚੋ ਕੇ ਦਿਖਾਵਾਂਗੇ।
ਠੀਕ ਆ ਲੈ। ਹੂੰ ਚਵਾਈ ਇਹਦੀ ਕਰਕੇ ਦਿਖਾਉਂਦੇ ਆ।
ਹਾਂ,
ਪਹਿਲਾਂ ਬੈੱਡ ਬਾਰੇ ਗੱਲ ਕਰ ਲਈ। ਗੱਭਣ ਆ ਬਾਈ,
ਇਹ ਡਾਕਟਰ ਗੱਭਣ ਹੈਗੀ, ਇਹ ਚਾਰ ਮਹੀਨਿਆਂ ਤੋਂ ਉੱਤੇ ਗੱਭਣ ਹੋ ਗਈ।
ਕਿੰਨੇ ਟਾਈਮ ਦੀ?
ਥੱਲੇ ਝੋਲੀ ਝੂਲੀ ਦੇਖੋ,
ਚੈੱਕ ਪਾਸ ਆ ਬਾਈ। ਝੋਲੀ ਕਿਆ ਬਾਤ ਆ, ਲੈ ਕਿਨ ਬਾਲ ਬੁਲ ਪੂਰੇ ਚੰਗੇ ਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਰੰਗ ਰੂਪ ਬਹੁਤ ਚੰਗਾ, ਪ੍ਰਿੰਟ ਪ੍ਰਿੰਟ ਚੰਗਾ, ਦੋ ਦੰਦ, ਫੇਸ ਬੜਾ ਪਿਆਰਾ ਬਾਈ।
ਹਾਂ ਕੁਆਲਿਟੀ ਪੂਰੀ ਟੌਪ ਆ ਗਈ ਬੱਚੀ, ਦੋ ਦੰਦ ਬੱਚੀ ਹੈ, ਹੈ ਦੋ ਦੰਦ ਆ ਬੱਚੀ ਮੂੰਹੋਂ। ਬੱਚੀ ਦਾ ਫੇਸ ਦੇਖ ਲਿਓ, ਬੱਚੀ ਦਾ ਪਿੱਠ ਪੂੜਾ ਚੜਾਈ ਪਿੱਛੇ ਤੋਂ, ਤੇ ਸੋਹਣਾ ਸਟਰਕਚਰ ਆ ਬੱਚੀ ਦਾ।
ਹੂੰ ਸਹੀ ਗੱਲ ਆ। ਹੂੰ ਤੋਰਾ ਤਾਰਾ ਸਹੀ ਗੱਲ।
ਸਟ੍ਰਾਈਕਰ ਬੁੱਲ ਦੀ ਖੋਦਾ ਡਾਕਟਰ ਇਹ, ਤੇ ਅੱਗੇ ਰੋਡੀਓ ਤੋਂ ਗੱਭਣ ਹੈਗੀ ਬੱਚੀ।
ਹੂੰ ਠੀਕ ਆ ਬਾਈ।
ਹਾਂਜੀ, ਮੁੱਲ ਡਾਕਟਰ ਦਾ ਬਿਆਲੀ ਕਰ ਦਿਆਂਗੇ, ਚਾਲੀ ਦੀ ਇਹ ਦੇ ਦਾਂਗੇ।
ਤੇ ਮੁੱਲ ਭਰਾ ਦਾ ਫਿਰ ਬਿਆਲੀ ਹਜ਼ਾਰ ਰੁਪਇਆ ਮੁੱਲ ਆ, ਚਾਲੀ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਦਾਂਗੇ। ਗੱਭਣਾ ਚੈੱਕ ਪਾਸ ਆ, ਆਪਦੀ ਚਾਹੇ ਤਸੱਲੀ ਕੋਈ ਚੱਕਰ ਨਹੀਂ, ਕਰਵਾ ਲਿਓ ਬਾਈ। ਬਲਡ ਲਾ ਬਹੁਤ ਆ, ਕੱਦ ਵੱਡ ਚੰਗਾ, ਚੰਗੀ ਆ, ਸੁਨੱਖੀ ਆ, ਚਾਰੂ ਚੂਰੂ ਆ ਬਾਈ। ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ, ਚੰਗੇ ਸੀਮਣ ਦੀ ਆ, ਚੰਗੇ ਸੀਮਣ ਤੋਂ ਅੱਗੇ ਗੱਭਣ ਆ ਬਾਈ। ਬਾਕੀ ਬਾਈ ਆ ਬੈਡ ਦੀ ਚਵਾਈ ਕਰਕੇ ਦਿਖਾ ਦਿੰਦੇ ਆ। ਪੂਰੀ ਠੰਡੀ ਸੀਲ ਆ ਬਾਈ।
ਮੈਂ ਕਿਹਾ ਡਾਕਟਰ ਜਮਾਂ ਨਿਆਣਾ ਪਾਉਣ ਦੀ ਵੀ ਲੋੜ ਨਹੀਂ,
ਨਿਆਣਾ ਵੀ ਬਾਈ ਕਹਿੰਦਾ ਪਾਉਣ ਦੀ ਲੋੜ ਨਹੀਂ, ਐ ਨਹੀਂ ਹੈਗਾ ਵੀ ਕੋਈ ਚੱਕਰ ਨਿਆਣਾ ਪਾਉਣਾ ਪਊ।
ਐਂ ਬਹਿ ਗਈ।
ਨਾੜਾਂ ਬਾਈ ਬਹੁਤ ਚੰਗੀਆਂ ਹਨ, ਫਿਕਸ ਆਰਡਰ ਹੈ ਕਰਮ ਵਾਲੀ ਦਾ।
ਲੇਵੇ ਤੇ
ਲੈ ਕਿਆ ਬਾਤ ਆ।
ਲੇਵੇ ਤੇ ਨਾੜਾ ਨੂੜਾ ਆ ਲਓ, ਆਪਾਂ ਬਾਲਟੀ ਖਾਲੀ ਕਰਤੀ ਤੇ ਧਾਰਾਂ ਦੇਖ ਲਿਓ।
ਹੂੰ ਕੱਲਾ ਕੱਲਾ ਥਣ ਬਈ, ਮੁੱਠੀ ਵਾਲ, ਬਾਲਟੀ ਲੈ ਬਾਈ ਖਾਲੀ ਕਰਤੀ। ਠੀਕ ਆ, ਚਵਾਈ ਦਿਖਾ, ਕਿਆ ਬਾਤ ਆ ਬਾਈ, ਖੜਕਾ ਸੁਣਦਾ ਹੋਊ ਬਾਈ ਚਵਾਈ ਦਾ, ਕਿਆ ਬਾਤ ਆ। ਲੈ ਕੱਲੇ ਕੱਲੇ ਥਣ ਚੋਂ ਐ ਬਾਈ ਉਂਗਲ ਵਾਂਗੂ ਧਾਰ ਆਉਂਦੀ ਆ, ਗੰਨੇ ਵਰਗੀ ਧਾਰ।
ਤੇ ਬਾਕੀ ਸੀਲ ਦੀ ਤਾਂ ਜਿਵੇਂ ਕਹਿੰਦੇ ਬਾਹਲੀ ਤਸੱਲੀ ਹੈਗੀ ਆਪਣੀ।
ਹਾਂ ਲੈ ਚਵਾਈ ਦੇਖੋ ਬਾਈ, ਇੱਕ ਵਾਰੀ ਪਹਿਲਾਂ ਚਵਾਈ ਤੇ ਨਿਗਾਹ ਜ਼ਰੂਰ ਮਾਰੋ, ਕਿਆ ਬਾਤ ਆ।
ਹੂੰ, ਮੋਹਰਲਿਆਂ ਤੋਂ ਵੀ ਮਾਰਦੇ ਬਾਈ ਧਾਰਾਂ ਫਿਰ ਚੋਰੀ ਤੇ ਚਵਾਈ ਚੁਈ ਤਾਂ ਬਾਈ ਮੈਂ ਕਹਿੰਦਾ ਕਿਆ ਬਾਤ ਹੈ। ਚਵਾਈ ਬਾਈ ਵਾਕਈ ਬਹੁਤ ਚੰਗੀ ਲੱਗੀ ਵੀ ਹੈ ਨਾ। ਹੂੰ,
ਚਵਾਈ ਦਾ ਡਾਕਟਰ ਇੱਕ ਨੰਬਰ ਆ ਜਮਾ।
ਬਾਕੀ ਲੈ ਬਾਈ ਮੌਜ ਨਾਲ ਖੜੀ ਆ, ਕੋਈ ਨਿਆਣਾ ਨਹੀਂ ਪਾਇਆ, ਕੁਛ ਨਹੀਂ ਕਰਿਆ, ਲੈ ਕੋਈ ਚੱਕਰ ਹੀ ਨਹੀਂ, ਮੌਜ ਨਾਲ ਪੱਠੇ ਖਾਈ ਜਾਂਦੀ ਆ ਜਿਵੇਂ ਮਰਜੀ।
ਜਿਵੇਂ ਕਹਿੰਦੇ ਵੀ ਬੰਦਾ ਐ ਨਹੀਂ ਵੀ ਡਰ ਕੇ ਜੇ ਬਹਿ ਜੇ ਥੱਲੇ, ਮੌਜ ਨਾ ਚਾਹੇ, ਜਿਵੇਂ ਕਹਿੰਦਾ ਥੱਲੇ ਵੜ ਕੇ ਬਹਿ ਜੇ ਗਾਂ ਦੇ।
ਹਾਂ, ਉਹਦੇ ਜਵਾਕ ਚੋਲੇ।
ਹਾਂ,
ਹੂੰ, ਸਹੀ ਗੱਲ ਆ। ਚਵਾਈ ਚੁਈ ਦਾ ਨੰਬਰ ਵਨ ਆ, ਵਰਦੀ ਆ ਚਵਾਈ, ਦੇਖੋ ਲੈ ਨੇੜ ਤੋਂ ਚੈੱਕ ਕਰਵਾਉਣਾ ਬਾਈ। ਲੈ ਕਿਆ ਬਾਤ ਆ ਚਵਾਈ, ਦਸ ਕੁ ਲੀਟਰ ਮੰਨ ਕੇ ਸੌਦਾ ਕਰ ਲਿਆ ਬਾਈ।
ਦਸ ਕਿਲੋ ਮੰਨ ਕੇ ਡਾਕਟਰ ਜਮਾ ਨੈਟ ਦੁੱਧ ਵੱਧ ਹੋਊ, ਆਪਾਂ ਦਸ ਹੀ ਕਹਿ ਕੇ ਦੇਵਾਂਗੇ।
ਠੀਕ ਆ, ਦੁੱਧ ਬਾਈ ਕਹਿੰਦਾ ਭੋਰਾ ਘੱਟ ਹੀ ਦੱਸਾਂਗੇ ਹਨਾ, ਤੇ ਹੋਊਗਾ ਵੱਧ ਦਸ ਲੀਟਰ ਮੰਨ ਲਿਓ।
ਹਾਂ, ਦੁੱਧ ਐ ਮੰਨ ਕੇ ਚੱਲ ਡਾਕਟਰ ਸੈਂਤੀ ਦਿਨ ਇਹਨੂੰ ਅੱਜ ਇਹ ਆਈ ਹੋਈ ਨੂੰ ਹੋ ਗਏ।
ਠੀਕ ਹੈ ਜੀ।
ਹਾਂ, ਮੰਨ ਲਾ ਵੀ ਆਪਾਂ ਖਾਲੀ ਕਰਕੇ ਦੇਣੀ ਆ, ਪਰ ਅਗਲੇ ਦੇ ਕਰਮਾਂ ਨੂੰ ਗੱਭਣ ਨਿਕਲੇ ਵੈੜ ਹਨਾ।
ਹੂੰ, ਠੀਕ ਹੈ ਬਾਈ, ਹਾਂ ਸਹੀ ਗੱਲ ਆ ਬਾਈ।
ਹਾਂ,
ਚਵਾਈ ਚੁਈ ਦਾ ਬਾਈ ਕਿਆ ਬਾਤਾਂ ਨੇ। ਬਾਕੀ ਠੰਡੀ ਸੀਲ ਆ, ਮੌਜ ਨਾਲ ਖੜੀ ਆ, ਰੰਗ ਰੂਪ ਫੇਸ ਬੜਾ ਪਿਆਰਾ ਬਾਈ। ਬਾਈ ਦੀ ਗੱਲ ਸਹੀ ਆ ਬਾਈ, ਮੈਂ ਕਹਿੰਦਾ ਮੂਹਰੇ ਬੈੜ ਵਧਣ ਵਾਲੀ ਬਹੁਤ ਆ ਹਨਾ। ਹੂੰ, ਨਾੜਾਂ ਨੂੜਾਂ ਚੰਗੀਆਂ।
ਦੁੱਧ ਡਾਕਟਰ ਹੁਣ ਵੀ ਤੇਰਾਂ ਚੌਦਾਂ ਕਿਲੋ ਦਈ ਜਾਊ ਚੰਗੀ ਸਮਾਈ ਤੇ ਵੈੜ।
ਠੀਕ ਆ। ਹੂੰ,
ਮੁੱਲ ਅਗਲਾ ਚਾਲੀ ਕਰਾ ਲੇ, ਬਿਆਲੀ ਕਰਾ ਲੇ, ਅਠੱਤੀ ਹਜ਼ਾਰ ਦੀ ਇਹ ਦੇ ਦਿਆਂਗੇ ਆਪਾਂ।
ਮੁੱਲ ਬਾਈ ਕਹਿੰਦਾ
ਇਹਨੂੰ ਅਗਲਾ ਕੱਲੀ ਤੋਕੜ ਨਾ ਮੰਨ ਲੇ, ਨਾਲ ਗੱਭਣ ਹੀ ਮੰਨ ਲੇ। ਸੈਂਤੀ ਦਿਨ ਤਾਂ ਹੋ ਗਏ ਵੈੜ ਨੂੰ।
ਠੀਕ ਆ,
ਵੈੜ ਦਾ ਜਿਵੇਂ ਕਹਿੰਦਾ ਵੀ ਦੋ ਮਹੀਨੇ ਦੀ ਚੈੱਕ ਹੋ ਜੂ ਇਹ।
ਠੀਕ ਆ।
ਹਾਂ,
ਹੂੰ, ਮੁੱਲ ਬਾਈ ਲਾਸਟ ਕਿੰਨੇ ਦੇ ਦੋਗੇ ਬਾਈ? ਸੈਂਤੀ ਦੀ?
ਸੈਂਤੀ ਦੇ ਦਿਆਂਗੇ ਡਾਕਟਰ ਮਾਨਤਾਨ ਵਿੱਚੋਂ।
ਸੈਂਤੀ ਹਜ਼ਾਰ ਦੀ ਦੇ ਦਾਂਗੇ। ਮੁੱਲ ਕਰਾਉਣਾ ਬਾਈ ਕਹਿੰਦਾ ਚਾਲੀ ਕਰਾ ਲਓ, ਬਿਆਲੀ ਕਰਾ ਲਓ, ਕੋਈ ਚੱਕਰ ਨਹੀਂ ਗਾ। ਸੈਂਤੀ ਹਜ਼ਾਰ ਦੀ ਵੈਟ ਦੇ ਦਾਂਗੇ। ਚਵਾਈ ਦੇਖੋ ਬਾਈ ਤੁਸੀਂ, ਕਿਆ ਬਾਤ ਆ, ਚਵਾਈ ਬਹੁਤ ਚੰਗੀ ਆ, ਉਂਗਲ ਵਾਂਗੂ ਧਾਰ ਵਰਦੀ ਆ। ਲੈ ਪੋਲੀ ਬਹੁਤ ਆ ਨਾ ਚਵਾਈ।
ਚਵਾਈ ਦਾ ਡਾਕਟਰ ਪੂਰੀ ਇੱਕ ਨੰਬਰ ਆ ਜਾਵਾਂ।
ਹੂੰ, ਬਾਕੀ ਵੱਡੀ ਗੱਲ ਬਾਈ ਠੰਡੀ ਸੀਲ ਦੀ ਆ, ਦੁੱਧ ਤਾਂ ਆਪਾਂ ਦੇ ਕਿਲੋ ਘੱਟ ਦੇ ਦੇ ਤਾਂ ਵੀ ਕੋਈ ਚੱਕਰ ਨਹੀਂ।
ਦੁੱਧ ਤਾਂ ਐ ਮੰਨ ਕੇ ਚੱਲ ਵੀ ਹੁਣ ਜਿੱਥੇ ਖੜੀ ਐ ਵੈੜ ਉੱਥੇ ਹੀ ਖੜੀ ਐ, ਇੰਚ ਵੀ ਨਹੀਂ ਪੈਰ ਹਿਲਾਇਆ।
ਹੂੰ, ਸਹੀ ਗੱਲ ਆ ਬਾਈ।
ਨਾਲੇ ਤੂੰ ਕੈਮਰਾ ਲੈ ਕੇ ਘੁੰਮਦਾ ਫਿਰਦਾ ਨਾ ਸਾਈਡ ਤੇ,
ਹਾਂ ਬਾਈ ਕੋਈ ਚੱਕਰ ਹੀ ਨਹੀਂ, ਇਹਨੂੰ ਵਾਸਤਾ ਹੀ ਨਹੀਂ ਕੋਈ, ਜਿਵੇਂ ਖੜੀ।
ਕੋਈ ਡਰਦੀ ਜਾਂ ਨਹੀਂ ਹੈਗੀ।
ਹੂੰ,
ਮੇਨ ਗੱਲ ਤਾਂ ਫਿਰ ਠੰਡੀ ਸੀਲ ਕੋਈ ਹੈਗੀ।
ਵੱਡੀ ਗੱਲ ਤਾਂ ਵੀਰੇ ਠੰਡੀ ਸੀਲ ਦੀ ਹੋਵੇ, ਕਿਲੋ ਦੁੱਧ ਭਾਵੇਂ ਘੱਟ ਦੇ ਦੇ, ਕੋਈ ਚੱਕਰ ਨਹੀਂ ਆ।
ਹੂੰ
ਕਿਆ ਬਾਤ ਆ ਬਾਈ, ਚਵਾਈ ਬਹੁਤ ਚੰਗੀ ਆ, ਦੁੱਧ ਤੁਹਾਡੇ ਸਾਹਮਣੇ ਆ ਗਿਆ ਬਈ ਇੱਕ ਟਾਈਮ ਦਾ ਚੰਗੀ ਆ ਬਟ ਬਾਕੀ ਦੁੱਧ ਵੀ ਚੰਗਾ ਚਿੱਟਾ ਹਨਾ।
ਦੁੱਧ ਤਾਂ ਡਾਕਟਰ ਇੱਕ ਨੰਬਰ ਆ ਯਾਰ ਵੈੜ।
ਹਾਂ, ਇਹ ਨਹੀਂ ਹੈਗਾ ਵੀ ਪੀਲ ਕੇ ਜੀ ਮਾਰਦਾ, ਵਧੀਆ ਦੁੱਧ ਆ ਬਾਈ, ਫੈਂਟ ਵਾਲਾ ਦੁੱਧ ਆ।
ਹਾਂ,
ਲੈ ਬਈ ਕਿਆ ਬਾਤ ਆ।
ਹਾਂ,
ਕਿੰਨੇ ਲੀਟਰ ਦੀ ਆ ਬਾਈ ਬਾਲਟੀ?
ਆਪਾਂ ਉੱਠ ਖੜੇ ਨਾ, ਇਹ ਦਸ ਕਿਲੋ ਦੀ ਬਾਲਟੀ ਡਾਕਟਰ, ਮੰਨ ਕੇ ਚੱਲ ਵੀ ਆਪਾਂ ਉੱਠ ਵੀ ਖੜੇ ਬੈਠ ਥੱਲੋਂ, ਦੁਬਾਰੇ ਫੇਰ ਬਹਿ ਗਏ,
ਹੂੰ ਲੈ ਬਾਈ ਦੁਬਾਰੇ ਬਾਈ ਕਹਿੰਦਾ ਆਪਾਂ ਫੇਰ ਬਹਿ ਗਏ, ਕੋਈ ਚੱਕਰ ਨਹੀਂ ਉੱਠ ਕੇ।
ਐ ਚੱਕਰ ਹੀ ਨਹੀਂ ਕੋਈ ਬੈੜ। ਸੀਲ ਠੰਡੀ, ਪਹਿਲਣ ਵੱਛੀ ਹੈਗੀ ਹਜੇ, ਤੇ ਲੇਵਾ ਵੀ ਐ ਨਹੀਂ ਹੈਗਾ ਵੀ ਜਿਵੇਂ ਚੋਣ ਤੋਂ ਪਹਿਲਾਂ, ਹਾਂ ਨਿਚੋੜ ਗਈ ਲੇਵਾ।
ਹਾਂ, ਹਿੱਲਣ ਵਾਲੀ ਤਾਂ ਕਰਮ ਵਾਲੀ ਹੈ ਹੀ ਨਹੀਂ। ਹੂੰ ਜਮਾ ਨਿਚੋੜ ਗਈ। ਹਾਂ, ਜਮਾ ਨਿਚੋੜ ਗਈ। ਲੈ ਬਈ ਲੇਵਾ ਜਮਾ ਨਿਚੋੜ ਗਈ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ। ਤੇ ਮੁੱਲ ਬਾਈ ਨੇ ਰੱਖਿਆ, ਬਾਈ ਕਹਿੰਦਾ ਮੁੱਲ ਕਰਾਉਣਾ ਚਾਲੀ ਕਰਾ ਲਓ, ਸੈਂਤੀ ਹਜ਼ਾਰ ਦੀ ਬੈੜ ਦੇ ਦਿਆਂਗੇ। ਆਹ ਗੱਬਣ ਬੈੜ ਆ ਬਾਈ, ਇਹ ਵੀ ਚੰਗੀ ਆ, ਚੰਗੇ ਸੀਮਨ ਦੀ ਆ। ਤੇ
ਇਹ ਚਾਰ ਮਹੀਨੇ ਤੋਂ ਉੱਤੇ ਹੈਗੀ ਡਾਕਟਰ ਕੁਛ ਦਿਨ ਗੱਭਣ।
ਠੀਕ ਆ ਬਾਈ।
ਹਾਂਜੀ।
ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਦਿਲੋਂ ਧੰਨਵਾਦ।